ਨਤੀਜਿਆਂ ਦਾ ਐਲਾਨ ਹੋ ਗਿਆ ਹੈ ਤੇ ਦੱਸ ਦਈਏ ਕਿ ਚਾਰ ਸੀਟਾਂ ਦੇ ਉੱਤੇ ਚਾਰ ਪੱਕੇ ਉਮੀਦਵਾਰਾਂ ਦੀ ਮੋਹਰ ਲੱਗ ਚੁੱਕੀ ਹੈ ਤੇ ਉੱਥੇ ਹੀ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਦੇ ਨਾਂ ਦੇ ਉੱਤੇ ਪੱਕੀ ਮੋਹਰ ਲੱਗ ਚੁੱਕੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਗੱਲ ਕਰੀਏ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਿ ਜਿੱਤ ਪ੍ਰਾਪਤ ਕਰ ਗਏ ਨੇ ਤੇ ਉੱਥੇ ਹੀ ਚੱਬੇਵਾਲ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਇੱਕ ਸੀਟ ਲੈ ਲਈ ਹੈ ਤੇ ਉੱਥੇ ਹੀ ਗਿੱਦੜਬਾਹਾ ਦੇ ਵਿੱਚ ਵੀ ਜਿਹੜੀ ਕਿ ਡਿੰਪੀ ਢਿੱਲੋਂ ਨੂੰ ਜਿਹੜੀ ਕਿ ਜਿੱਤ ਹਾਸਲ ਹੋਈ ਹੈ। ਬਰਨਾਲਾ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਕਿ ਸਭ ਤੋਂ ਅੱਗੇ ਚੱਲੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਪੂਰੀ ਮਾਤ ਪਾ ਦਿੱਤੀ ਹੈ ਤੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਜਿਹੜੇ ਕਿ ਕੁਲਦੀਪ ਸਿੰਘ ਢਿੱਲੋਂ ਕਾਲਾ ਨੂੰ ਜਿਹੜੀ ਕਿ ਜਿੱਤ ਹਾਸਲ ਹੋਈ ਹੈ। ਤੇ ਦੱਸ ਦਈਏ ਕਿ ਗੱਲ ਕਰੀਏ ਤਾਂ ਚਾਰ ਸੀਟਾਂ ਦੇ ਉੱਤੇ ਅੱਜ ਜਿਮਨੀ ਚੋਣਾਂ ਹੋਈਆਂ ਤਾਂ ਉੱਥੇ ਜਿਮਨੀ ਚੋਣਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਪੂਰਨ ਤੌਰ ਤੇ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਸੀ। ਡੇਰਾ ਬਾਬਾ ਨਾਨਕ ਦੇ ਵਿੱਚ ਗੱਲ ਕਰਦੇ ਹਾਂ ਤਾਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਤੇ ਜਿਸ ਦੇ ਵਿੱਚ ਉਹਨਾਂ ਨੇ ਚਾਲੀ ਹਜ਼ਾਰ ਛੇ ਸੌ ਤੇਤੀ ਵੋਟ ਉਹਨਾਂ ਨੂੰ ਮਿਲੀ ਤੇ ਉੱਥੇ ਜਤਿੰਦਰ ਕੌਰ ਰੰਧਾਵਾ ਨੂੰ ਅਠੱਤੀ ਹਜ਼ਾਰ ਛੇ ਸੌ ਚਾਲੀ ਵੋਟ ਪਈ ਤੇ ਰਵੀ ਕਰਨ ਸਿੰਘ ਕਾਲੋ ਨੂੰ ਜਿਹੜੀ ਕਿ ਚਾਰ ਹਜ਼ਾਰ ਨੌ ਸੌ ਅਠਾਈ ਵੋਟ ਪਈ ਤੇ ਲਵਪ੍ਰੀਤ ਸਿੰਘ ਤੂਫਾਨ ਨੂੰ ਜਿਹੜੀ ਕਿ ਚੌਦਾਂ ਸੌ ਪਚਾਨਵੇਂ ਵੋਟ ਪਈ। ਤੇ ਗੱਲ ਕਰਦੇ ਆ ਤਾਂ ਹੁਣ ਚੱਬੇਵਾਲ ਦੇ ਵਿੱਚ ਤਾਂ ਉੱਥੇ ਇਸ਼ਾਕ ਕੁਮਾਰ ਦੀ ਜਿੱਤ ਹਾਸਲ ਹੋਈ ਹੈ ਤੇ ਜਿਸ ਦੇ ਵਿੱਚ ਇਕਵੰਜਾ ਹਜ਼ਾਰ ਨੌ ਸੌ ਚਾਰ ਵੋਟ ਉਹਨਾਂ ਨੂੰ ਪਈ ਹੈ। ਰਣਜੀਤ ਕੁਮਾਰ ਦੂਜੇ ਨੰਬਰ ਤੇ ਨੇ ਤੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਮਾਤ ਪਾਈ ਹੈ। ਤੇ ਹੁਣ ਚੱਬੇਵਾਲ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਬੇਟਾ ਇਸ਼ਾਂਕ ਕੁਮਾਰ ਜਿੱਤ ਹਾਸਲ ਕਰਕੇ ਗਏ ਨੇ। ਸੋਹਣ ਸਿੰਘ ਠੰਡਲ ਜਿਹੜੇ ਕਿ ਅੱਠ ਹਜ਼ਾਰ ਛੇ ਸੌ ਬਾਨਵੇਂ ਵੋਟਾਂ ਮਿਲੀਆਂ ਨੇ ਉਹਨਾਂ ਨੂੰ। ਤੇ ਉੱਥੇ ਹੀ ਕਾਂਗਰਸ ਪਾਰਟੀ ਨੂੰ ਇਸ ਵਾਰ ਜਿਹੜੀ ਕਿ ਚੱਬੇਵਾਲ ਦੇ ਵਿੱਚ ਤੇਈ ਸੌ ਤੇਈ ਹਜ਼ਾਰ ਜਿਹੜੀ ਕਿ ਦੋ ਸੌ ਚੌਦਾਂ ਵੋਟ ਮਿਲੀ ਤੇ ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਅੰਮ੍ਰਿਤਾ ਵੜਿੰਗ ਨੂੰ ਮਾਤ ਪਾ ਦਿੱਤੀ ਹੈ ਤੇ ਜਿਸ ਦੇ ਵਿੱਚ ਡਿੰਪੀ ਢਿੱਲੋਂ ਨੂੰ ਤੇਤੀ ਹਜ਼ਾਰ ਛੇ ਸੌ ਬਿਆਲੀ ਵੋਟ ਪਈ ਹੈ, ਅੰਮ੍ਰਿਤਾ ਵੜਿੰਗ ਨੂੰ ਜਿਹੜੀ ਕਿ ਚੌਵੀ ਹਜ਼ਾਰ ਅਠੱਤੀ ਵੋਟ ਪਈ ਹੈ। ਮਨਪ੍ਰੀਤ ਸਿੰਘ ਬਾਦਲ ਜਿਹੜੇ ਕਿ ਛੇ ਹਜ਼ਾਰ ਨੌ ਸੌ ਛੱਤੀ ਉਹਨਾਂ ਨੂੰ ਵੋਟ ਪਈ ਹੈ, ਪਰੰਤੂ ਸੁਖਰਾਜ ਸਿੰਘ ਨਿਆਮੀ ਵਾਲੇ ਸਭ ਤੋਂ ਪਿੱਛੇ ਨੇ ਤੇ ਜਿਨ੍ਹਾਂ ਨੂੰ ਤਿੰਨ ਸੌ ਬਹੱਤਰ ਵੋਟ ਪਈ ਹੈ। ਤੇ ਇਹਨਾਂ ਚਾਰ ਸੀਟਾਂ ਦੇ ਵਿੱਚੋਂ ਹੁਣ ਬਰਨਾਲਾ ਦੀ ਗੱਲ ਕਰਦੇ ਹਾਂ ਤਾਂ ਕੁਲਦੀਪ ਸਿੰਘ ਢਿੱਲੋਂ ਕਾਲਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ ਤੇ ਜਿਸ ਦੇ ਦੌਰਾਨ ਹੁਣ ਅੱਜ ਨਤੀਜੇ ਐਲਾਨੇ ਜਾਣੇ ਸੀ, ਪਰੰਤੂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੂੰ ਉਹਨਾਂ ਨੇ ਮਾਤ ਪਾਈ ਹੈ ਤੇ ਹੁਣ ਕੁਲਦੀਪ ਸਿੰਘ ਢਿੱਲੋਂ ਨੂੰ ਜਿਹੜੀ ਕਿ ਚੌਵੀ ਹਜ਼ਾਰ ਇੱਕ ਸੌ ਅਠਵੰਜਾ ਵੋਟ ਪਈ, ਹਰਿੰਦਰ ਸਿੰਘ ਧਾਲੀਵਾਲ ਨੂੰ ਸਿਰਫ ਔਰ ਸਿਰਫ ਵੀਹ ਹਜ਼ਾਰ ਚਾਰ ਸੌ ਛਿਹੱਤਰ ਵੋਟ ਪਈ ਹੈ ਤੇ ਕੇਵਲ ਸਿੰਘ ਢਿੱਲੋਂ ਨੂੰ ਸੋਲਾਂ ਹਜ਼ਾਰ ਦੋ ਸੌ ਚੁਰਾਸੀ ਵੋਟ ਤੇ ਉੱਥੇ ਹੀ ਗੁਰਦੀਪ ਸਿੰਘ ਬਾੜ ਨੂੰ ਤੇਰਾਂ ਹਜ਼ਾਰ ਚਾਰ ਸੌ ਸੰਤਾਲੀ ਤੇ ਗੋਬਿੰਦ ਸਿੰਘ ਸੰਧੂ ਨੂੰ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਦੋਹਤੇ ਨੇ, ਉਹਨਾਂ ਨੂੰ ਛੇ ਹਜ਼ਾਰ ਚਾਰ ਸੌ ਛਿਆਸੀ ਵੋਟ ਪਈ ਹੈ। ਤੇ ਜਿਸ ਦੇ ਦੌਰਾਨ ਅੱਜ ਇਹਨਾਂ ਚਾਰ ਸੀਟਾਂ ਦੇ ਉੱਤੇ ਨਤੀਜੇ ਐਲਾਨੇ ਗਏ ਨੇ ਤੇ ਹੁਣ ਇਹਨਾਂ ਚਾਰ ਸੀਟਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ, ਚੱਬੇਵਾਲ ਦੇ ਵਿੱਚ ਤੇ ਗਿੱਦੜਬਾਹਾ ਦੇ ਵਿੱਚ ਤੇ ਬਰਨਾਲਾ ਦੇ ਵਿੱਚ, ਇਹਨਾਂ ਚਾਰ ਸੀਟਾਂ ਦੇ ਉੱਤੇ ਤਿੰਨ ਸੀਟਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਹਾਸਲ ਕਰ ਲਈ ਹੈ ਤੇ ਇੱਕ ਜਿਹੜੀ ਕਿ ਸੀਟ ਬਰਨਾਲਾ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ ਜਿਹੜੇ ਕਿ ਬਾਕੀ ਉਮੀਦਵਾਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਮਾਤ ਪਾ ਗਏ ਨੇ, ਪਰੰਤੂ ਇਸ ਵਾਰ ਜਿਹੜੀ ਕਿ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਦੇ ਉੱਤੇ ਆਪਣੀ ਪੱਕੀ ਮੋਹਰ ਲਾ ਲਈ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਕਿ ਗੁਰਦੀਪ ਸਿੰਘ ਰੰਧਾਵਾ ਨੇ ਤੇ ਉੱਥੇ ਹੀ ਚੱਬੇਵਾਲ ਦੇ ਵਿੱਚ ਇਸ਼ਾਕ ਕੁਮਾਰ ਨੇ ਤੇ ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਬਰਨਾਲਾ ਦੇ ਵਿੱਚ ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਢਿੱਲੋਂ ਕਾਲਾ ਨੇ, ਜਿਹੜੇ ਹੁਣ ਇਹਨਾਂ ਚਾਰ ਸੀਟਾਂ ਦੇ ਉੱਤੇ ਜਿਹੜੀ ਕਿ ਜਿਮਨੀ ਚੋਣਾਂ ਹੋਈਆਂ ਤੇ ਅੱਜ ਨਤੀਜੇ ਐਲਾਨੇ ਗਏ ਨੇ। ਲਗਾਤਾਰ ਜਿਮਨੀ ਚੋਣਾਂ ਨੂੰ ਲੈ ਕੇ ਹਲਚਲ ਤੇਜ਼ ਸੀ ਤੇ ਜਿਸ ਤੋਂ ਬਾਅਦ ਅੱਜ ਨਤੀਜੇ ਐਲਾਨੇ ਜਾਣੇ ਸੀ ਤੇ ਜਿਸ ਦੇ ਦੌਰਾਨ ਸਵੇਰੇ ਹੀ ਅੱਠ ਵਜੇ VOTING ਸ਼ੁਰੂ ਹੋ ਗਈ ਤੇ ਲਗਾਤਾਰ ਅਪਡੇਟ ਜਾਰੀ ਹੈ ਤੇ ਹੁਣ ਨਤੀਜਿਆਂ ਨੂੰ ਲੈ ਕੇ ਹੁਣ ਨਵੀਂ ਜਿਹੜੀ ਕਿ ਅਪਡੇਟ ਹੋਈ ਹੈ ਤੇ ਜਿਸ ਦੇ ਵਿੱਚ ਇਹਨਾਂ ਚਾਰ ਸੀਟਾਂ ਦੇ ਉੱਤੇ ਚਾਰ ਉਮੀਦਵਾਰਾਂ ਦੀ ਪੱਕੀ ਮੋਹਰ ਲੱਗ ਚੁੱਕੀ ਹੈ ਤੇ ਜਿਸ ਦੇ ਵਿੱਚ ਡਿੰਪੀ ਢਿੱਲੋਂ ਨੇ ਜਿਹੜੀ ਕਿ ਗਿੱਦੜਬਾਹਾ ਤੋਂ ਇਸ ਵਾਰ ਜਿੱਤ ਹਾਸਲ ਕੀਤੀ ਹੈ ਤੇ ਉੱਥੇ ਹੀ ਚੱਬੇਵਾਲ ਦੇ ਵਿੱਚ ਵੀ ਇਸ਼ਾਂਕ ਕੁਮਾਰ ਨੇ, ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਨੇ ਜਿਹੜੀ ਕਿ ਜਿੱਤ ਹਾਸਲ ਕੀਤੀ ਤੇ ਬਰਨਾਲਾ ਦੇ ਵਿੱਚ ਜਿਹੜੀ ਕਿ ਕਾਂਗਰਸ ਪਾਰਟੀ ਨੂੰ ਇੱਕ ਸੀਟ ਮਿਲ ਗਈ ਹੈ ਤੇ ਇਹਨਾਂ ਚਾਰ ਸੀਟਾਂ ਦੇ ਉੱਤੇ ਫਸਵਾਂ ਮੁਕਾਬਲਾ ਸੀ ਤੇ ਜਿਸ ਦੇ ਦੌਰਾਨ ਹੁਣ ਇਹਨਾਂ ਚਾਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲ ਚੁੱਕੀਆਂ ਨੇ ਤੇ ਇੱਕ ਸੀਟ ਦੇ ਉੱਤੇ ਕਾਂਗਰਸ ਪਾਰਟੀ ਨੂੰ ਜਿਹੜੀ ਕਿ ਜਿੱਤ ਹਾਸਲ ਹੋਈ ਹੈ। ਪਿਛਲੀ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਨਾਲ ਫਸਵਾਂ ਮੁਕਾਬਲਾ ਸੀ, ਪਰੰਤੂ ਕਾਂਗਰਸ ਪਾਰਟੀ ਨੇ ਵੱਧ ਸੀਟਾਂ ਜਿੱਤੀਆਂ ਤੇ ਇਹਨਾਂ ਚਾਰ ਸੀਟਾਂ ਦੇ ਉੱਤੇ ਹੁਣ ਜਿਮਨੀ ਚੋਣਾਂ ਹੋਈਆਂ ਤੇ ਜਿਮਨੀ ਚੋਣਾਂ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚੋਂ ਇਹਨਾਂ ਚਾਰ ਸੀਟਾਂ ਦੇ ਉੱਤੇ ਤਿੰਨ ਉਮੀਦਵਾਰਾਂ ਦੀ ਪੱਕੀ ਮੋਹਰ ਲੱਗ ਚੁੱਕੀ ਹੈ ਤੇ ਇਹਨਾਂ ਤਿੰਨ ਉਮੀਦਵਾਰਾਂ ਨੇ ਜਿਹੜਾ ਕਿ ਜਿੱਤ ਹਾਸਲ ਕੀਤੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ, ਚੱਬੇਵਾਲ ਦੇ ਵਿੱਚ, ਗਿੱਦੜਬਾਹਾ ਦੇ ਵਿੱਚ ਤੇ ਬਰਨਾਲਾ ਦੇ ਵਿੱਚ, ਜਿਹੜੀ ਕਿ ਬਰਨਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਹੈ ਤੇ ਇਹਨਾਂ ਤਿੰਨ ਸੀਟਾਂ ਦੇ ਉੱਤੇ ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਗਿੱਦੜਬਾਹਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਜਿੱਤ ਹਾਸਲ ਕਰ ਲਈ ਹੈ, ਪੱਕੀ ਮੋਹਰ ਲੱਗ ਚੁੱਕੀ ਹੈ। ਲਗਾਤਾਰ ਜਿਹੜੀ ਕਿ ਹੁਣ ਇੱਕ ਦੂ ਖੁਸ਼ੀ ਦਾ ਮਾਹੌਲ ਹੈ ਤੇ ਕਈ ਸਮਰਥਨ ਆ ਜਿਹੜੇ ਕਿ ਖੁਸ਼ੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਡਿੰਪੀ ਢਿੱਲੋਂ ਜਿਹੜੇ ਕਿ ਕਾਫੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਅੰਮ੍ਰਿਤਾ ਵੜਿੰਗ ਨੂੰ ਮਾਤ ਪਾਈ ਹੈ। ਤੇਤੀ ਹਜ਼ਾਰ ਛੇ ਸੌ ਬਿਆਲੀ ਵੋਟ ਪਈ ਹੈ ਉਹਨਾਂ ਨੂੰ ਤੇ ਉੱਥੇ ਹੀ ਚੌਵੀ ਹਜ਼ਾਰ ਅਠੱਤੀ ਵੋਟ ਅੰਮ੍ਰਿਤਾ ਵੜਿੰਗ ਨੂੰ ਪਈ ਹੈ ਤੇ ਅੰਮ੍ਰਿਤਾ ਵੜਿੰਗ ਜਿਹੜੇ ਕਿ ਦੂਜੇ ਨੰਬਰ ਤੇ ਨੇ। ਤੇ ਇਸ ਵਾਰ ਜਿਹੜੇ ਕਿ ਇਸ਼ਾਕ ਕੁਮਾਰ ਨੂੰ ਪੰਜਾਹ ਹਜ਼ਾਰ ਦੋ ਸੌ ਅਠੱਤਰ ਵੋਟ ਪਈ ਹੈ ਤੇ ਰਣਜੀਤ ਕੁਮਾਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਨੇ, ਉਹਨਾਂ ਨੇ ਵੱਲੋਂ ਜਿਹੜੀ ਕਿ ਇੱਕੀ ਹਜ਼ਾਰ ਨੌ ਸੌ ਇਕਤਾਲੀ ਵੋਟ ਪਈ ਹੈ। ਤੇ ਉੱਥੇ ਹੀ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਨੂੰ ਛੱਤੀ ਹਜ਼ਾਰ ਅੱਠ ਸੌ ਬੱਤੀ ਵੋਟ ਪਈ ਹੈ ਤੇ ਜਤਿੰਦਰ ਕੌਰ ਰੰਧਾਵਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਪੈਂਤੀ ਹਜ਼ਾਰ ਚਾਰ ਸੌ ਪੰਜਾਹ ਵੋਟ ਉਹਨਾਂ ਨੂੰ ਪਈ ਹੈ। ਤੇ ਉੱਥੇ ਹੀ ਕਾਂਗਰਸ ਪਾਰਟੀ ਦੀ ਜਿਹੜੀ ਕਿ ਇੱਕ ਸੀਟ ਦੇ ਉੱਤੇ ਜਿੱਤ ਹੋਈ ਹੈ, ਉਹ ਗੱਲ ਕਰਦੇ ਹਾਂ ਬਰਨਾਲਾ ਦੇ ਵਿੱਚ, ਤਾਂ ਉੱਥੇ ਕੁਲਦੀਪ ਸਿੰਘ ਢਿੱਲੋਂ ਕਾਲਾ ਢਿੱਲੋਂ ਨੂੰ ਜਿਹੜੀ ਕਿ ਬਾਈ ਹਜ਼ਾਰ ਪੰਜ ਸੌ ਗਿਆਰਾਂ ਵੋਟ ਪਈ ਹੈ। ਹਰਿੰਦਰ ਸਿੰਘ ਧਾਲੀਵਾਲ ਨੂੰ ਅਠਾਰਾਂ ਹਜ਼ਾਰ ਅੱਠ ਸੌ ਚੌਂਤੀ ਵੋਟ ਪਈ ਹੈ। ਤੇ ਇਹਨਾਂ ਚਾਰ ਸੀਟਾਂ ਦੇ ਉੱਤੇ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ ਤੇ ਬਾਕੀ ਤਿੰਨ ਸੀਟਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਆ ਗਈਆਂ ਨੇ। ਤੇ ਹੁਣ ਇਹਨਾਂ ਤਿੰਨ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਹਾਸਲ ਕੀਤੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਕਈ ਵਰਕਰ, ਕਈ ਲੀਡਰ ਜਿਹੜੇ ਕਿ ਖੁਸ਼ੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਚਾਰ ਸੀਟਾਂ ਦੇ ਉੱਤੇ ਪੂਰਨ ਫਸਮਾ ਮੁਕਾਬਲਾ ਦੇਖਣ ਨੂੰ ਮਿਲਿਆ, ਪਰੰਤੂ ਹੁਣ ਚਾਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਕੋਲ ਆ ਗਈਆਂ ਨੇ ਤੇ ਇੱਕ ਸੀਟ ਹੈ ਜਿਹੜੀ ਕਿ ਕਾਂਗਰਸ ਪਾਰਟੀ ਦੇ ਹੱਥ ਦੇ ਵਿੱਚ ਹੈ।